ਉਹ ਯਾਰ, ਇਹ ਕੁਝ ਵੀ ਕਰ ਸਕਦੇ ਆ ਮਹਾਰਾਜ, ਜਿਹੜੇ ਮਸ਼ੀਨ ਤੋੜੀ ਦਾ ਪਰਚਾ ਹੀ ਨਹੀਂ ਦੇ ਸਕਦੇ। They can do anything. ਇਹ ਕੁਝ ਵੀ ਕਰ ਸਕਦੇ ਆ।
ਇੱਕ ਬਹੁਤ ਸੀਰੀਅਸ ਕ੍ਰਾਈਮ ਹੈ ਮਸ਼ੀਨ ਦਾ ਤੋੜਨਾ। ਇੰਨੇ ਸੀਰੀਅਸ ਕ੍ਰਾਈਮ ਤੋਂ ਬਾਅਦ ਤੁਸੀਂ ਕਹੋ ਕਿ ਅਜੇ ਜੀ ਅਸੀਂ ਇਲੈਕਸ਼ਨ ਕਮਿਸ਼ਨ ਕੋਲੋਂ ਇਜਾਜ਼ਤ ਲਵਾਂਗੇ ਜੀ।
ਪ੍ਰਜਾਤੰਤਰ ਦਾ ਕਤਲ ਕੀਤਾ, ਡੈਮੋਕ੍ਰੇਸੀ ਦਾ ਮਰਡਰ ਆਏ। ਸਾਰਿਆਂ ਦੇ ਸਾਹਮਣੇ ਮਸ਼ੀਨ ਤੋੜੀ, ਕੈਂਡੀਡੇਟ ਨੇ ਤੋੜੀ, ਉਹਨਾਂ ਦੇ ਨਾਲ ਦੇ ਏਜੰਟਾਂ ਨੇ ਤੋੜੀ, ਸਾਰੇ ਲੋਕ ਤੇ ਪ੍ਰੈਜ਼ਾਈਡਿੰਗ ਅਫਸਰ ਆ, ਸਾਰਾ ਪੋਲਿੰਗ ਬੂਥ ਤੇ ਹਰ ਆਦਮੀ ਹੈਗਾ ਔਰ ਪਰਚਾ ਦੇ ਰਿਹਾ ਅਨਨੋਨ ਲੋਕਾਂ ਤੇ। ਇਹ ਕਿਹੜਾ ਕਾਨੂੰਨ ਹੋਇਆ?
ਦੇਖੋ, ਖੰਨਾ ਦੀ ਲੋਕਤੰਤਰ ਦੇ ਲਈ ਕੱਲ੍ਹ ਦਾ ਦਿਨ ਕਾਲਾ ਦਿਨ ਸੀਗਾ, ਜਦੋਂ ਕਿ ਲੋਕਤੰਤਰ ਦੀ ਸ਼ਰੇਆਮ ਹੱਤਿਆ ਕੀਤੀ ਗਈ, ਕਤਲ ਕੀਤਾ ਗਿਆ ਔਰ ਜਿਹੜੇ ਦੋਸ਼ੀ ਨੇ, ਜਿਹੜੇ ਇਸ ਗੱਲ ਦੇ ਵਿੱਚ ਸ਼ਾਮਲ ਨੇ, ਉਹਨਾਂ ਤੇ ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਪਰ ਕੱਲ੍ਹ ਪੂਰੇ ਪੰਜਾਬ 'ਚ ਇਕੱਲੇ ਖੰਨੇ ਸ਼ਹਿਰ 'ਚ ਮਸ਼ੀਨ ਤੋੜੀ ਗਈ ਆ, ਅਫਸਰਾਂ ਦੇ ਸਾਹਮਣੇ ਤੋੜੀ ਗਈ ਆ, ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਤੋੜੀ ਗਈ ਹੈ, ਜਿਹੜੇ ਅਫਸਰ ਤਾਇਨਾਤ ਸੀ ਡਿਊਟੀ ਤੇ ਉਹਨਾਂ ਦੇ ਸਾਹਮਣੇ ਤੋੜੀ ਗਈ ਆ। ਬਦਕਿਸਮਤੀ ਸਾਡੀ।
ਤੇ ਢਾਈ ਵਜੇ ਤੱਕ ਸਮਰਾਲਾ ਰੋਡ ਦੇ ਉੱਤੇ ਸਮਰਾਲਾ ਰੋਡ ਬਲੌਕ ਕੀਤੀ ਹੋਈ ਸੀਗੀ ਤੇ ਅੱਜ ਹੁਣ ਅਸੀਂ ਇੱਥੇ ਬੈਠ ਗਏ ਤੇ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਸਰ ਪ੍ਰਤਾਪ ਸਿੰਘ ਬਾਜਵਾ ਅਤੇ ਸਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ, ਉਹ ਇੱਥੇ ਪੁੱਜ ਰਹੇ ਨੇ।
ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਕੱਲ੍ਹ ਵਾਰਡ ਨੰਬਰ ਦੋ ਦੇ ਵਿੱਚ ਚੋਣਾਂ ਨੂੰ ਲੈ ਕੇ ਰੌਲਾ ਪਿਆ ਸੀ, ਮਸ਼ੀਨ ਤੋੜੀ ਗਈ ਸੀ, ਉਹਦੇ ਸੰਬੰਧ ਵਿੱਚ ਕਾਂਗਰਸੀਆਂ ਵੱਲੋਂ ਸਾਰੀ ਰਾਤ ਧਰਨਾ ਲਗਾਇਆ ਗਿਆ ਸੀ। ਸੋ ਹੁਣ ਜਿਹੜਾ ਹੈ ਜੀਟੀ ਰੋਡ ਜਾਮ ਕਰ ਰਹੇ ਨੇ ਕਾਂਗਰਸੀ, ਪਰ ਫੋਰਸ ਜਿਹੜਾ ਤੁਸੀਂ ਦੇਖ ਰਹੇ ਹੋਗੇ, ਬੜੀ ਸੰਖਿਆ ਦੇ ਵਿੱਚ ਫੋਰਸ ਵੀ ਜਿਹੜੀ ਹੈ ਪਹੁੰਚੀ ਹੋਈ ਹੈ। ਬਿਲਕੁਲ ਵਰਧਮਾਨ ਸਵੀਟ ਦੇ ਸਾਹਮਣੇ ਲੋਕ ਇਕੱਠੇ ਹੋ ਰਹੇ ਨੇ।
ਮੁਰਦਾਬਾਦ ਸਰਕਾਰ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ, ਪੰਜਾਬ।
ਪਰ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜਾ ਪੰਜਾਬ ਸਰਕਾਰ ਨੇ ਯੂਪੀ ਅਤੇ ਬਿਹਾਰ ਵਾਲਾ
ਕਿਵੇਂ ਕੀ ਕਰਤਾ ਹੁਣ ਵੀਡੀਓ?
ਵਾਲੇ ਕਿਤੇ ਖੜੇ ਨੇ, ਸਾਰਿਆਂ ਨੂੰ ਬੇਨਤੀ ਹੈ ਇੱਥੇ ਆ ਕੇ ਬੈਠਣ ਦੀ ਕਿਰਪਾ।
ਘਈ ਸਾਹਿਬ ਨੂੰ ਸੌ ਪਰਸੈਂਟ ਇਹ ਪਰਚਾ ਦਰਜ ਹੋਊਗਾ ਹੀ ਹੋਊਗੀ। ਕਿਸੇ ਨੇ ਭਾਈ ਕੋਈ ਆਪੇ ਤਾਂ ਨਹੀਂ ਮਸ਼ੀਨ ਤੋੜ ਗਿਆ ਕਿ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਚ ਬਿਆਨ ਨਹੀਂ ਦੇ ਰਿਹਾ, ਉਹਨੂੰ ਦੇਣੇ ਪੈਣਗੇ। ਹਾਈ ਕੋਰਟ 'ਚ ਮਜਬੂਰ ਕਰਾਂਗੇ ਕਿ ਲੋਕਤੰਤਰ ਦੀ ਹੱਤਿਆ ਕਿਹਨੇ ਕੀਤੀ। ਜਾਂ ਤਾਂ ਬੰਦਾ ਦਿਓ ਤੇ ਜਾਂ ਦੱਸੋ ਵੀ ਕਿਉਂ ਹੋਇਆ ਇਹ। ਮਸ਼ੀਨ ਟੁੱਟੀ ਤਾਂ ਟੁੱਟੀ ਕਿਵੇਂ? ਇਲੈਕਸ਼ਨ ਕਮਿਸ਼ਨ ਨੂੰ ਮਿਲਾਂਗੇ ਤੁਹਾਡੀ ਅਗਵਾਈ 'ਚ ਸਾਰੇ ਜਾਣੇ ਤੇ ਆਪਾਂ ਪਰਚਾ ਕਰਾ ਲਾਂਗੇ। ਇਹ ਤਾਂ ਚਾਹੁੰਦੇ ਆ ਕਿ ਤੁਸੀਂ ਹੁਣ ਹਾਈਵੇ ਤੇ ਬਹਿ ਜਾਓ ਤੇ ਸਾਧ ਸੰਗਤ ਸਾਨੂੰ ਗਾਲਾਂ ਕੱਢੇ ਵੀ ਯਾਰ ਇਹਨਾਂ ਨੇ ਧਰਨਾ ਲਾਉਣਾ ਸੀ ਤਾਂ ਸਾਈਡ ਤੇ ਲਾ ਲੈਂਦੇ, ਤੇ ਨਾਲ ਕੱਲ ਦੀਆਂ ਜਿਹੜੀਆਂ ਵੋਟਾਂ ਉਹ ਕਿਵੇਂ ਨਾ ਕਿਵੇਂ ਭੁਗਤਾ ਕੇ ਇਹਨਾਂ ਨੂੰ ਇੱਧਰ ਲਿਜਾ ਕੇ ਤੇ ਆਪਾਂ ਚੌਧਰੀ ਨੂੰ ਹਰਾਉਣ ਦਾ ਕੰਮ ਕਰੀਏ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਸਾਰੀ ਸੰਗਤ ਨੂੰ, ਸਾਰੀ ਸੰਗਤ ਨੂੰ ਕੱਲ ਦੀ ਤਿਆਰੀ ਕਰੋ ਤੇ ਧਰਨੇ ਦੀ ਬਰਖਾਸਤੀ ਕਰੋ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਮੈਂ ਤੇ ਬਾਜਵਾ ਸਾਹਿਬ ਲੜ ਕੇ, ਲੇਕਿਨ ਕਾਨੂੰਨੀ ਲੜਾਈ ਲੜ ਕੇ, ਵਕੀਲ ਵੀ ਅਸੀਂ ਕਰਾਂਗੇ, ਜੋ ਖਰਚਾ ਆਊਗਾ ਉਹ ਵੀ ਅਸੀਂ ਭਰਾਂਗੇ ਤੇ ਅਸੀਂ ਕਾਨੂੰਨੀ ਰੂਪ ਦੇ ਵਿੱਚ ਲੜਾਈ ਲੜ ਕੇ ਪਰਚਾ ਦਰਜ ਕਰਾਵਾਂਗੇ, ਜਿਵੇਂ ਅਸੀਂ ਧਰਮਕੋਟ ਦੀਆਂ ਚੋਣਾਂ ਰੱਦ ਕਰਾਈਆਂ ਤੇ ਪਟਿਆਲੇ ਵੀ ਬਾਜਵਾ ਸਾਹਿਬ ਮਿਲ ਕੇ ਆਏ ਤੇ ਅਸੀਂ ਪਟਿਆਲੇ ਦੇ ਵਿੱਚ ਵੀ ਦੁਬਾਰੇ ਅੱਠਾਂ ਥਾਵਾਂ ਤੇ ਚੁਣਾਵ ਕਰਵਾਉਣ ਦੀ ਪ੍ਰਕਿਰਿਆ ਜਿਹੜੀ ਇੱਕ ਵਾਰੀ ਉਹ ਸਟੇ ਕਰਾਤੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਤਕੜੇ ਰਹੋ, ਹੌਸਲੇ ਚ ਰਹੋ ਔਰ ਇਸੇ ਤਰ੍ਹਾਂ ਲੜਾਈ ਲੜਦੇ ਰਹੋ। ਆਪਣੇ ਦਿਨ ਆਉਣਗੇ ਔਰ ਇਹ ਸਾਰਿਆਂ ਦੇ ਹਿਸਾਬ ਕਿਤਾਬ ਜ਼ਰੂਰ ਸਮਾਂ ਆਉਣ ਤੇ ਕਰਾਂਗੇ। ਮੇਰੀ ਬੇਨਤੀ ਹੈ, ਅੱਜ ਦਾ ਧਰਨੇ ਵਾਸਤੇ ਆਉਣ ਤੇ ਤੁਹਾਡਾ ਧੰਨਵਾਦ ਤੇ ਹੁਣ ਤੋਂ ਇਹ ਧਰਨਾ ਬਰਖਾਸਤ ਹੈ ਤੇ ਤਗੜੇ ਰਹੋ ਤੇ ਚੌਧਰੀ ਸਾਹਿਬ ਦੇ ਨਾਲ ਵਾਰਡ 'ਚ ਜਾ ਕੇ ਆਪਾਂ ਅਗਲਾ।